PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਬਲਾਕ ਨੂਰਪੁਰ ਬੇਦੀ ਦੇ ਪਿੰਡ ਚਨੌਲੀ ਵਿਖੇ ਲੈ ਕੇ ਚੱਲੇ ਹਾਂ, ਜਿੱਥੋਂ ਦੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਜਿੱਥੇ ਸ਼ਿਵ ਮੰਦਿਰ ਵਿਖੇ ਸਾਲਾਨਾ ਵਿਸ਼ਾਲ ਜਾਗਰਣ ਤੇ ਭੰਡਾਰਾ ਕਰਵਾਇਆ ਗਿਆ, ਉੱਥੇ ਹੀ ਸ੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ ਵਿਖੇ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਵੀ ਕੀਤਾ ਗਿਆ। ਇਸ ਮੌਕੇ ਮਾਤਾ ਨੈਣਾ ਦੇਵੀ ਮੰਦਿਰ ਤੋਂ ਲਿਆਂਦੀ ਗਈ ਜੋਤ ਦਾ ਪਿੰਡ ਵਾਸੀਆਂ ਵੱਲੋਂ ਢੋਲ ਢਮੱਕਿਆਂ ਅਤੇ ਫੁੱਲਾਂ ਦੀ ਵਰਖਾ ਕਰਦਿਆਂ ਸਵਾਗਤ ਕੀਤਾ ਗਿਆ ਤੇ ਪਿੰਡ ਦੀ ਪਰਿਕਰਮਾ ਕਰਨ ਉਪਰੰਤ ਇਸ ਪਵਿੱਤਰ ਜੋਤ ਨੂੰ ਮੰਦਿਰ ਵਿੱਚ ਸੁਸ਼ੋਭਿਤ ਕੀਤਾ ਗਿਆ। ਇਸ ਮੌਕੇ ਲਗਾਏ ਗਏ ਖੂਨਦਾਨ ਕੈਂਪ ਵਿੱਚ ਜਿੱਥੇ ਦਰਜਨਾਂ ਖੂਨਦਾਨੀਆਂ ਨੇ ਆਪਣਾ ਖੂਨਦਾਨ ਕਰਕੇ ਵੱਡੀ ਸਮਾਜ ਸੇਵਾ ਦਾ ਸਬੂਤ ਦਿੱਤਾ ਤੇ ਪ੍ਰਬੰਧਕਾਂ ਵੱਲੋਂ ਖੂਨਦਾਨੀਆਂ ਦੇ ਮਾਣ ਸਨਮਾਨ ਤੇ ਧੰਨਵਾਦ ਦੇ ਨਾਲ ਨਾਲ ਉਹਨਾਂ ਦੀ ਰਿਫਰੈਸ਼ਮੈਂਟ ਦਾ ਵੀ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ, ਤਾਂ ਜੋ ਖੂਨਦਾਨੀਆਂ ਦਾ ਇਸ ਵਡਮੁੱਲੇ ਦਾਨ ਲਈ ਹੋਰ ਵੀ ਉਤਸ਼ਾਹ ਵੱਧ ਸਕੇ। ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਦਲਜੀਤ ਚਨੌਲੀ ਦੀ ਇਹ ਵਿਸ਼ੇਸ਼ ਰਿਪੋਰਟ।
आंखों की दूरी आ जाती है।
ਸਾਲ ਨੀ ਮਾਏ, ਦਰ ਤੇ ਆਵਾਂਗੇ ਤੇਰੇ ਸਾਲ ਨੀ ਮਾਏ, ਦਰ ਤੇ ਆਵਾਂਗੇ ਤੇਰੇ ਸਾਲੋ ਸਾਲ ਨੀ ਮਾਏ, ਦਰ ਤੇ ਆਵਾਂਗੇ ਤੇਰੇ ਸਾਲ ਨੀ ਮਾਏ, ਦਰ ਤੇ ਆਵਾਂਗੇ ਤੇਰੇ ਸਾਲੋ ਸਾਲ ਨੀ ਮਾਏ।
ਹਲੇ, ਹਲੇ, ਹਲੇ। ਕਹਿ ਦਿਓ ਜੈ ਮਾਤਾ ਦੀ। ਜਿਹਨੂੰ ਜਿਹਨੂੰ ਦਾਤੀ ਮਾਂ ਦੇ ਆਉਣ ਦੀ ਖੁਸ਼ੀ ਹੈ, ਦੋਨੋਂ ਹੱਥ ਖੜੇ ਕਰਕੇ ਕਹਿ ਦਿਓ ਜੈ ਮਾਤਾ ਦੀ। ਜੈਕਾਰਾ ਸ਼ੇਰਾਂ ਵਾਲੀ ਦਾ, ਜੈਕਾਰਾ ਮਾਂ ਨੈਣਾ ਦੇਵੀ ਜੀ ਦਾ। ਸੋ ਗੁਰੂ ਮਹਾਰਾਜ।
ਇਹ ਪਹਾੜਾਂ ਵਾਲੀ ਆਰਤੀ ਜੈ ਮਾਤਾ ਸ਼ੇਰਾਂ ਵਾਲੀ ਆਰਤੀ ਜੈ ਮਾਂ। ਸਾਂਝ ਪਈ ਦਿਨ ਬੀਤਿਆ ਮੇਰੀ ਦੇਵਾ, ਸਾਂਝ ਪਈ ਦਿਨ ਬੀਤਿਆ ਮੇਰੀ ਦੇਵਾ, ਸਾਂਝ ਪਈ ਦਿਨ ਬੀਤਿਆ ਮੇਰੀ ਦੇਵਾ।
ਸਮਝਾਉਣ ਦਾ ਕੀ ਫਾਇਦਾ, ਉਹਨੂੰ ਗੱਲ ਸਮਝਾਉਣ ਦਾ ਕੀ ਫਾਇਦਾ? ਕਹਿ ਦਿਓ ਜੈ ਮਾਤਾ ਦੀ। ਸੋ ਗੁਰੂ ਮਹਾਰਾਜ, ਹੱਥ ਤੋੜ ਤੁੜਾਉਣ ਦਾ ਕੀ ਫਾਇਦਾ? ਬਿਨਾਂ ਬੋਲਿਆਂ ਕਿਸੇ ਦੀ ਬਾਤ ਹੋ ਜੇ, ਰੌਲਾ ਕੋਠੇ ਚੜ੍ਹ ਕੇ ਪਾਉਣ ਦਾ ਕੀ ਫਾਇਦਾ?
ਇਹ ਦਰਬਾਰ ਨਿਰਾਲਾ ਸਭ ਤੋਂ ਮਾਹੀ, ਪੂਜਾ ਉੱਤਮ ਸਭ ਤੋਂ ਮਾਹੀ, ਪੂਜਾ ਉੱਤਮ ਸਭ ਤੋਂ ਮਾਹੀ, ਪੂਜਾ ਉੱਤਮ ਸਭ ਤੋਂ। ਇਹ ਦਰਬਾਰ ਨਿਰਾਲਾ ਸਭ ਤੋਂ ਮਾਹੀ, ਪੂਜਾ ਉੱਤਮ ਸਭ ਤੋਂ ਮਾਹੀ, ਪੂਜਾ ਉੱਤਮ ਸਭ ਤੋਂ ਮਾਹੀ, ਪੂਜਾ ਉੱਤਮ।
ਜੇ ਵਾਕਈ ਆਪ ਆਪਣੇ ਗੁਰੂ ਮਹਾਰਾਜ ਨੂੰ ਪਿਆਰ ਕਰਦੇ ਹੋ ਤਾਂ ਤਾੜੀ ਲਾਓ। ਅੱਛਾ, ਕਿਹਨੂੰ ਕਿਹਨੂੰ ਲੱਗ ਰਿਹਾ ਹੈ ਕਿ ਅੱਜ ਇਹ ਸਨਮਾਨ ਗੁਰੂ ਮਹਾਰਾਜ ਦਾ ਨਹੀਂ ਹੋ ਰਿਹਾ, ਇਹਨਾਂ ਦੇ ਨਾਲ ਨਾਲ ਜਿਹੜੇ ਅੱਜ ਇਹਨਾਂ ਦੇ ਕਦਮਾਂ 'ਚ ਬੈਠੇ ਤੁਹਾਡਾ ਸਾਰਿਆਂ ਦਾ ਹੋ ਰਿਹਾ, ਉਹ ਤਾੜੀ ਲਾਇਓ ਜ਼ਰਾ। ਜਦੋਂ ਇਹਨਾਂ ਦਾ ਸਨਮਾਨ ਹੋ ਗਿਆ ਤਾਂ ਸਾਡਾ ਸਾਰਿਆਂ ਦਾ ਸਨਮਾਨ ਹੋ ਗਿਆ, ਕਿਉਂਕਿ ਐਸੀ ਸ਼ਖਸੀਅਤ ਹੈ। ਸੋ ਗੁਰੂ ਮਹਾਰਾਜ ਉਹਨਾਂ ਨੂੰ ਬਹੁਤ ਬਹੁਤ ਅੱਜ ਦੇ ਜਾਗੇ।
ਜੈ ਮਾਂ ਨੈਣਾ ਦੇਵੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੱਚਿਆਂ ਸੁੱਚਿਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਹੀ ਜੈ। माता नैना देवी जी की जोत आज पिंड चनौली में आई हुई है और मैं माता जी से प्रार्थना करता हूँ कि सभी नगरवासी, पिंडवासी माता की कृपा से सुखी रहें, माता का आशीर्वाद सभी ग्रामवासी पर रहे और माता के आशीर्वाद ही सब कुछ चलता है, माता के आशीर्वाद ही मनुष्य को सुखी आती है। और माता जी की रूप निराकार हैं, अनेक हैं, कोई किसी रूप में मानता है, कोई किसी रूप में मानता है, लेकिन माता की कृपा सब पर बनी बनी रहती है। जय माता शेरावाली दा, बोल सांचे दरबार की जय।
ਸ਼ਹੀਦ ਭਗਤ ਸਿੰਘ ਯੂਥ ਕਲੱਬ ਚਨੌਲੀ ਵੱਲੋਂ ਪਹਿਲਾ ਖੂਨਦਾਨ ਕੈਂਪ ਮਾਤਾ ਰਾਣੀ ਦੇ ਜਾਗਰਣ ਦੇ ਸਬੰਧ ਵਿੱਚ ਪੂਰੇ ਨਗਰ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ, ਜਿਸ ਵਿੱਚ ਨੌਜਵਾਨਾਂ ਵੱਲੋਂ ਤੇ ਹੋਰ ਪਿੰਡ ਦੇ ਸੰਗਤਾਂ ਵੱਲੋਂ ਵੱਧ ਤੋਂ ਵੱਧ ਜਿਹੜਾ ਖੂਨਦਾਨ ਹੈ ਉਹ ਕੀਤਾ ਗਿਆ। ਤੇ ਅਸੀਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਸੰਗਤ ਤੋਂ ਇਹ ਸਹਿਯੋਗ ਮੰਗਦੇ ਹਾਂ ਕਿ ਉਹ ਇਸੇ ਤਰ੍ਹਾਂ ਹਰ ਵਾਰ ਜੋ ਇਹ ਪੁੰਨ ਦਾ ਕੰਮ ਹੈ, ਇਸ ਵਿੱਚ ਉਹ ਆਪਣਾ ਹਿੱਸਾ ਪਾਉਂਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਲ ਨੀ ਮਾਏ, ਦਰ ਤੇ ਆਵਾਂਗੇ ਤੇਰੇ ਸਾਲੋ ਸਾਲ ਨੀ ਮਾਏ, ਦਰ ਤੇ ਆਵਾਂਗੇ ਤੇਰੇ ਸਾਲੋ ਸਾਲ ਨੀ ਮਾਏ, ਦਰ ਤੇ ਆਵਾਂਗੇ ਤੇਰੇ ਸਾਲ ਨੀ ਮਾਏ, ਦਰ ਤੇ ਆਵਾਂਗੇ ਤੇਰੇ ਸਾਲੋ ਸਾਲ ਨੀ ਮਾਏ।